ਹੋ ਗਿਆ ਖੜੀਆਂ, ਪਹਿਲੀ ਪਤਾ ਲੱਗ ਜਾਂਦਾ ਤੁਹਾਨੂੰ ਤਾਂ। ਓਏ, ਟੋਕਾ ਵੀ ਕਰਨ ਵਾਲਾ ਪਿਆ ਗਾ। ਇੰਨੇ ਥੋੜੇ ਥੋੜੇ ਆਹੀ ਖਾ ਲਓ, ਢਿੱਡ ਭਰ ਲਓ। ਅਜੇ ਖੇਤੋਂ ਅਜੇ ਲੇਟ ਆਊਗੀ ਕੱਖ ਕੁੱਖ ਦਵਾ ਕੇ। ਮੈਂ ਗੋਹਾ ਵੀ ਟਾਲ ਹੀ ਦੇਵਾਂ। ਫੇਰ ਸਿੱਟ ਕੇ ਆਵਾਂ ਪਹਿਲਾਂ, ਭਾਂਡੇ ਸਾਫ਼ ਕਰਦਾ।
ਮੈਂ ਜਾਵਾਂ ਦੇਖਾਂ ਜੇ ਗੁਰਪ੍ਰੀਤ ਘਰੇ ਆ, ਕਹਿ ਕੇ ਆਵਾਂ ਉਹਨੂੰ ਮੈਂ। ਗੁਰਪ੍ਰੀਤ, ਘਰੇ ਆ ਭੈਣੇ?
ਹਾਂ, ਘਰੇ।
ਆ ਜਾ।
ਹੋਰ ਠੀਕ ਆ ਭੈਣੇ?
ਹਾਂ, ਠੀਕ ਹੈ, ਵਧੀਆ, ਤੂੰ ਦੱਸ।
ਠੀਕ ਆ, ਵਧੀਆ।
ਕੀ ਕਰੇ?
ਕੁਛ ਨੀ, ਮੱਝਾਂ ਨੂੰ ਕੱਖ ਜੇ ਪਾ ਕੇ ਆਈ ਸੀ, ਹੁਣ ਭਾਂਡੇ ਸਾਫ਼ ਕਰਨ ਲੱਗਦੀ ਸੀ ਰਸੋਈ 'ਚ।
ਅੱਛਾ।
ਲੱਗੇ ਪਏ ਮਿਸਤਰੀ ਹਜੇ?
ਹਾਂ ਹਾਂ, ਲੱਗੇ ਹੋਏ ਨੇ, ਬਸ ਕੱਲ ਨੂੰ ਸੱਤ ਪੈਣੀ ਹੈ। ਉਹ ਤਾਂ ਪਹਿਲੀ ਸੱਤ ਤੇ ਵੀ ਇਕੱਠ ਕਰਿਆ ਸੀਗਾ, ਤੂੰ ਉਹਦੇ ਹੈ ਨਹੀਂ ਸੀ। ਫਿਰ ਮੈਂ ਆਖਿਆ ਚੱਲ ਕੱਲ ਨੂੰ ਕਰਨਾ, ਹੁਣ ਮੈਂ ਕਿਹਾ ਸੱਦ ਕੇ ਲਿਆਉਂਦੇ ਵੀ ਭਾਈ ਉਧਰ ਆਪਦਾ ਪਕਾਇਓ ਖਾਇਓ, ਨਾਲ ਜਵਾਕਾਂ ਵਾਲੇ ਨਾਲ ਸੀਰੇ ਨੂੰ ਕਹੀਂ ਸਾਰੇ ਆ ਜਾਇਓ। ਹੋਰ ਬਸ ਆ ਹੁਣ ਤਿਆਰ ਕਰਨ ਲੱਗ ਜਾਂਗੇ ਉਦੋਂ ਬਾਅਦ ਚ। ਹੁਣ ਜਵਾਕ ਕਹੀ ਜਾਂਦੇ ਕਿ ਤੀਜੀ ਮੰਜ਼ਿਲ ਪਾਉਣੀ ਆ, ਮੈਂ ਕਿਹਾ ਇੰਨੀ ਹਾਲੇ ਚੱਲ ਦੇਖਦੇ ਆ।
ਪਲਾਸਟਰ ਹੁਣੀ ਕਰੋਗੇ?
ਹਾਂ, ਹੁਣੀ ਕਰਾਂਗੇ, ਫਿਰ ਤਿਆਰ ਕਰ ਹੀ ਲਾਵਾਂਗੇ ਹੁਣ ਵੀ। ਫਿਰ ਰੋਜ਼ ਰੋਜ਼ ਨਾ ਸਮਾਨ ਚੱਕਣਾ ਔਖਾ ਗਾ, ਚੱਕ ਧਰ ਚ ਫਿਰ ਸਮਾਨ ਉਹ ਖਰਾਬ ਹੋਈ ਜਾਂਦਾ ਗਾ।
ਕਈ ਮਿਸਤਰੀ ਲੱਗੇ ਹੋਣਗੇ, ਹੈਂ?
ਹੈਗੇ ਨੇ 8-10, ਖਾਸੇ ਨੇ ਮਿਸਤਰੀ। ਹੋਰ ਪਰ ਜਵਾਕ ਕਹਿੰਦੇ ਹੁਣ ਪੱਥਰ ਵੀ ਹੁਣੀ ਲਾਉਣਾ ਨਾਲ ਦੀ ਨਾਲ ਹੀ, ਤੇ ਫਿਰ ਕਹਿੰਦੇ ਮਿਸਤਰੀ ਵੀ ਇਹ ਤਾਂ ਜੋੜੀਆਂ ਵਾਲਾ ਵੀ ਬਾਹਰੋਂ ਮੰਗਾਵਾਂਗੇ ਆਪਾਂ ਤਾਂ।
ਨਾ, ਆਪਣੇ ਆਪਣੇ ਪਿੰਡ 'ਚ ਹੈਗੇ ਆ ਜੋੜੀਆਂ ਵਾਲੇ ਮਿਸਤਰੀ ਬਥੇਰੇ।
ਨਾ, ਕਹਿੰਦੇ ਇਹ ਤਾਂ ਵਧੀਆ ਨਹੀਂ ਲਾਉਂਦੇ ਗੇ, ਵਧੀਆ ਲਾਵਾਂਗੇ। ਕੋਠੀ ਵੀ ਕਹਿੰਦੇ ਇਹੋ ਜਿਹੇ ਪਾਉਣੇ ਜਿਹੜੇ ਲੋਕ ਖੜ ਖੜ ਵੇਖਣ, ਵੀ ਪਿੰਡ 'ਚ ਹੋਵੇ ਨਾ ਕਿਸੇ ਦੇ। ਭਾਈ ਮੈਂ ਕਿਹਾ ਕਰ ਲਓ ਫਿਰ ਜਿਵੇਂ ਸੋਥੋਂ ਬਣਦਾ। ਹੁਣ ਅੱਜ ਦੇ ਜਵਾਕ ਹੁਣ ਕਿੱਥੋਂ ਭੈਣੇ ਮੰਨਦੇ ਨੇ ਗੱਲ।
ਸਾਡੇ ਜਵਾਕ ਤਾਂ ਭੋਲੇ ਨੇ ਭੈਣੇ, ਸਾਡੇ ਤਾਂ ਐ ਕਾਹਨੂੰ ਕਰਦੇ ਨੇ।
ਨਾ, ਸਾਡੇ ਤਾਂ ਕਹਿੰਦੇ ਅਸੀਂ ਤਾਂ ਜੇ ਪੈਸਾ ਹੀ ਲਾਉਣਾ ਗਾ, ਚੀਜ਼ ਵੀ ਵਧੀਆ ਬਣਾਵਾਂਗੇ। ਵੀ ਫਿਰ ਹੁਣ ਪੈਸਾ ਵੀ ਲਾਇਆ, ਚੀਜ਼ ਵੀ ਵਧੀਆ ਨਾ ਲੱਗੇ, ਫਿਰ ਉਹਦਾ ਕੀ ਫਾਇਦਾ ਗਾ?
ਅੱਛਾ, ਹੁਣ ਕੋਠੀ ਉਹਦੀ ਤਿਆਰ ਕਰ ਲਓਗੇ ਵੀ?
ਹਾਂ, ਨਾਲ ਦੀ ਨਾਲ ਹੀ ਤਿਆਰ ਕਰਾਂਗੇ। ਪੀਓਪੀ ਕਰਨੀ ਹੈ ਕਹਿੰਦੇ, ਰੰਗ ਰੁੰਗ ਵਧੀਆ ਕਰਵਾਉਣਾ ਗਾ। ਚੱਲ ਭਾਈ ਮੈਂ ਕਿਹਾ ਜਵਾਕਾਂ ਦਾ ਸ਼ੌਂਕ ਆ, ਕਰਾ ਲੈਣ ਦੇ।
ਚਲ ਆਏ ਫਿਰ ਤੁਹਾਡੇ ਉਹ ਦੂਜੇ ਵੀ ਉਹ ਲਵੇ ਸਕਿਆਂ ਦੇ ਖੇਤ ਹੀ ਨੇ ਦੇਖ ਆਪਣੇ।
ਹਾਂ।
ਚਲ ਉਹਨਾਂ ਕੋਲ ਹੀ ਤੁਸੀਂ ਵਗ ਜਾਓ।
ਹੋਰ ਆਏ ਉਹ ਆ, ਫਿਰ ਮੈਂ ਕਿਹਾ ਚੱਲ ਕੋਈ ਨਾ ਭਾਈ, ਕਰ ਲਓ ਆਪਦੇ ਸ਼ੌਂਕ ਪੂਰੇ ਜਿਹੜੇ ਕਰਨੇ ਆ।
ਇਹ ਫਿਰ ਕਦੋਂ ਘਰ ਛੱਡਣਾ ਤੁਸੀਂ?
ਇਹ ਬਸ ਜਦੋਂ ਉਧਰੋਂ ਤਿਆਰ ਹੋ ਗਈ ਸਾਰੀ ਕੋਠੀ। ਹੋਰ ਬਸ ਹੁਣ ਤਾਂ ਭੈਣੇ ਕੋਠੀ ਤਿਆਰ ਕਰ ਹੀ ਲੈਣੀ ਆ, ਸਾਰੇ ਮਿਸਤਰੀ ਅੱਡੋ ਅੱਡੀ ਲੱਗੇ ਹੋਏ ਨੇ।
ਤੇ ਬਸ ਆ ਮਹੀਨੇ 'ਚ ਹੁਣ ਕੋਠੀ ਤਿਆਰ ਹੋ ਜਾਣੀ ਆ, ਫਿਰ ਅਸੀਂ ਵਗ ਹੀ ਜਾਣਾ ਗਾ।
ਐਡੀ ਤੁਹਾਨੂੰ ਕੀ ਕਾਹਲ ਆ ਭੈਣੇ?
ਪਰ ਹੁਣ ਨਾਲੇ ਦੂਜੇ ਘਰ ਨੇ ਉੱਥੇ, ਨਾਲੇ ਫਿਰ ਐਂ ਜੇ ਹੁੰਦਾ ਵੀ ਨਵੀਂ ਚੀਜ਼ 'ਚ ਜਾਈਏ। ਹੋਰ ਭੈਣੇ, ਸਾਡੇ ਤਾਂ ਸਾਰੇ ਮਿਸਤਰੀ ਅੱਡੋ ਅੱਡੀ ਲਾਏ ਹੋਏ ਨੇ, ਟੂਟੀਆਂ ਵਾਲੇ ਅੱਡ, ਫਿਟਿੰਗ ਵਾਲੇ ਅੱਡ, ਪੀਓਪੀ ਵਾਲੇ ਅੱਡ। ਫਿਰ ਤਾਂ ਹੁਣ ਮਹੀਨੇ 'ਚ ਤਿਆਰ ਕਰ ਦੇਣਗੇ ਸਾਰੀ ਕੋਠੀ। ਲੋਕ ਜਾਂਦੇ ਨੇ ਇੱਥੇ ਪਿੰਡੋਂ, ਕਹਿਣਗੇ ਤੁਸੀਂ ਨਕਸ਼ਾ ਕਿੱਥੋਂ ਲਿਆਂਦਾ, ਕੋਠੀ ਵੀ ਬੜਾ ਸੋਹਣੀ ਬਣਾ ਲਈ। ਹੋਰ ਭੈਣੇ, ਮੈਂ ਕਿਹਾ ਲੈ ਇਹ ਕਿਹੜੀ ਗੱਲ ਆ, ਜਿੱਥੋਂ ਮਰਜ਼ੀ ਲੈ ਲਓ ਨਕਸ਼ਾ, 10-20 ਹਜ਼ਾਰ ਰੁਪਏ ਲਾਓ, ਨਕਸ਼ਾ ਲਿਆਓ। ਐ ਸੀਗਾ, ਚੱਲ ਠੀਕ ਆ ਭੈਣੇ, ਆ ਜੀ ਚੰਗਾ।
ਬਹਿ ਜਾ, ਮੈਂ ਚਾਹ ਬਣਾਉਣੀ ਆ।
ਨਾ, ਚਾਹ ਨਹੀਂ ਮੈਂ ਪੀਣੀ ਹੈਗੀ, ਮੈਂ ਤਾਂ ਹੁਣੇ ਕਾਫੀ ਪੀ ਕੇ ਆਈ ਸੀਗੀ। ਜਾਂਦੀ ਆ ਫਿਰ ਮੈਂ ਹੋਰ ਵੀ ਜਾਣਾ।
ਚੱਲ ਠੀਕ। ਕਹਿੰਦੀ ਆ ਆ ਜੀ ਛੱਤ ਤੇ, ਲੈ ਕਿਵੇਂ ਪਾਡੀਆਂ ਮਾਰਦੀ ਹੈਗੀ। ਮੈਂ ਤਾਂ ਭੋਰਾ ਨਹੀਂ ਜਰੇ ਜਾਂਦੇ, ਆਪਦਿਆਂ ਤਾਂ ਪਾਡੀਆਂ ਮਾਰ ਕੇ ਗਈ ਹੈਗੀ। ਅਸੀਂ ਇੰਨੇ ਮਿਸਤਰੀ ਲਾ ਰੱਖੇ ਨੇ, ਤੈਨੂੰ ਤੀਜੀ ਮੰਜ਼ਲ ਪਾਵਾਂਗੇ, ਐਂ ਕਰਾਂਗੇ, ਐਂ ਕਰਾਂਗੇ, ਲੋਕ ਖੜ ਖੜ ਦੇਖਦੇ ਨੇ ਉੱਥੇ ਸਾਡੀ ਕੋਠੀ ਨੂੰ। ਮੇਰਾ ਤਾਂ ਕਾਲਜਾ ਮੱਚਿਆ ਪਿਆ ਜਿੱਦੇ ਦੀ ਕੋਠੀ ਪਾਉਣ ਲੱਗੇ ਨੇ। ਪਤਾ ਨਹੀਂ ਕਿੱਥੋਂ ਇਹਨਾਂ ਕੋਲੇ ਪੈਸਾ ਆਈ ਜਾਂਦਾ ਇੰਨਾ, ਕਿੱਥੋਂ ਲਈ ਜਾਂਦੇ ਨੇ ਇਹ। ਇੱਥੇ ਤਾਂ ਨਾ ਪੁੱਤਰ ਆਪਦਾ ਚੁੱਲ੍ਹੇ ਦਾ ਖਰਚਾ ਮਸਾਂ ਤੁਰਦਾ ਹੈਗਾ। ਮਾਰਦੀ ਆ ਪਾਡੀਆਂ ਦੀ ਆ। ਪਹਿਲੀ ਛੱਤ ਨੂੰ ਤੂੰ ਹੈ ਨਹੀਂ ਸੀ ਭੈਣੇ ਘਰੇ, ਮੈਂ ਤਾਂ ਜਾਣ ਕੇ ਟਲੀ ਸੀ, ਆਉਣੀ ਆ ਤੁਹਾਡੇ ਪਾਡਿਆਂ ਦੇ ਮੈਂ। ਲੈ ਮਾਂਜਾਂ ਭਾਂਡੇ ਮੈਂ ਤਾਂ ਲਾਵਾਂ ਝਾੜੂ, ਇੰਨਾ ਟਾਈਮ ਲਾ ਦਿੱਤਾ ਵਿਹਲੜ ਆ ਗਈ। ਆ ਗਈ ਭੈਣੇ ਛੱਤ ਤੇ। ਸੀਰੇ ਨੂੰ ਕਹਿੰਦੀ ਨਾਲੇ, ਹਾਂ, ਵੀ ਆਉਨੇ ਅਸੀਂ ਤੁਹਾਥੋਂ। ਮੈਂ ਤਾਂ ਅੱਜ ਉਹ ਟਾਲਤਾ, ਮੰਡੀ ਦੀ ਤੋਰਤਾ, ਕੀ ਕਰਨਾ ਇਹਨਾਂ ਨੇ ਜਾ ਕੇ, ਉਸ ਤਾਂ ਕੋਈ ਜਾਂਦੇ ਨਹੀਂ। ਹਾਂ, ਇਹਨਾਂ ਨੂੰ ਤਾਂ ਲੋਕ ਹੀ ਚੰਗੇ ਨੇ ਸ਼ਰੀਕਾਂ ਨਾਲੋਂ। ਮੈਥੋਂ ਤਾਂ ਭੋਰਾ ਨਹੀਂ ਜਰੇ ਜਾਂਦੇ। ਹਾਂ, ਮੇਰੇ ਤਾਂ ਅੱਗ ਲੱਗੀ ਪਈ ਆ ਜਦੋਂ ਦੀ ਕਹਿ ਕੇ ਗਈ ਆ ਵੀ ਤੀਜੀ ਮੰਜ਼ਲ ਵੀ ਪਾਵਾਂਗੇ। ਆਹ ਕਿਹੜੀ ਆਉਂਦੀ ਆ? ਭੂਆ ਲੱਗਦੀ ਆ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ, ਹੋਰ ਠੀਕ ਸੀ?
ਹਾਂ, ਠੀਕ ਆ, ਵਧੀਆ।
ਕੀ ਕਰੀ ਜਾਂਦੇ ਸੀ?
ਕੁਛ ਨਹੀਂ, ਆ ਕੱਖ ਕੰਡਾ ਜਿਹਾ ਪਾ ਕੇ ਹਟੀ ਆਂ ਮੱਝਾਂ ਨੂੰ, ਬਾਹਰੇ ਕੱਢੀਆਂ ਸੀ ਹੁਣ। ਲੈ ਭੂਆ ਪਾਣੀ।
ਲੈ ਆਉਂ ਤਾਂ ਮੈਂ ਤਾਂ ਤੜਕੇ 10 ਵਜੇ ਦੀ ਆਈ ਬੈਠੀ ਆਂ, ਚਾਹ ਪਾਣੀ ਪੀ ਲਿਆ ਸੀਗਾ।
ਅੱਛਾ, ਤੜਕੇ ਦੀ ਆਈ ਆਂ ਭੂਆ ਤੂੰ?
ਹੋਰ, ਮੈਂ ਤਾਂ 10 ਵਜੇ ਦੀ ਆਈ ਆਂ, ਸਾਰੀਆਂ ਆਈਆਂ ਬੈਠੀਆਂ ਨੇਗੀਆਂ।
ਨਾ ਤੂੰ ਸਾਡਾ ਬਾਰ ਛੱਡ ਕੇ ਗਾਹਾਂ ਲੰਘ ਗਈ ਸਿੱਧੀ।
ਫਿਰ ਉਧਰ ਸੱਦਿਆ ਸੀ ਨਾ ਪ੍ਰੋਗਰਾਮ ਸੀ, ਮੈਂ ਕਿਹਾ ਤੁਸੀਂ ਸਾਰੇ ਉਧਰ ਹੀ ਹੋਵੋਗੇ, ਮੈਨੂੰ ਆਏਂ ਹੋ ਗਿਆ ਬਾਰ ਤੁਹਾਡਾ ਅੜਿਆ ਪਿਆ ਸੀਗਾ।
ਬਾਰ ਤਾਂ ਊਈਂ ਭੜਿਆ ਹੋਇਆ ਸੀ ਭੂਆ।
ਮੈਂ ਤਾਂ ਆਖਿਆ ਵੀ ਸਾਰੇ ਉਧਰ ਹੀ ਹੋਵੋਗੇ ਤੁਸੀਂ।
ਨਾ, ਅੱਜ ਤੇਰਾ ਭਤੀਜਾ ਤਾਂ ਮੰਡੀ ਤੇ ਵਗ ਗਿਆ, ਉਹਨੇ ਤਾਂ ਮੰਡੀ ਤੇ ਜਾਣਾ ਸੀਗਾ।
ਉਹਨੇ ਅੱਜ ਹੀ ਮੰਡੀ ਤੇ ਜਾਣਾ ਸੀ, ਜਦੋਂ ਸੱਤ ਪੈਂਦੀ ਸੀ, ਅੱਜ ਤਾਂ ਉਧਰ ਜਾਣਾ ਸੀ ਤੁਸੀਂ।
ਨਾ ਭੂਆ, ਅਸੀਂ ਕਿੱਦੇ ਦੇ ਫਿਰਦੇ ਆ, ਮੱਝ ਲੈਣੀ ਸੀਗੀ, ਦੁੱਧ ਘਣੀਓਂ ਔਖਾ ਹੋਇਆ ਪਿਆ ਗਾ, ਉਹ ਤਾਂ ਮੱਝ ਦੇਖਣ ਗਿਆ ਮੰਡੀ ਤੇ।
ਅਗਲੇ ਉਸ ਨੂੰ ਵਗ ਜਾਂਦੇ ਮੰਡੀ ਤੇ, ਦੱਸ ਹੁਣ ਜ਼ਰੂਰੀ ਜਾਣਾ ਸੀ? ਆਪਦੇ ਸਰੀਕੇ 'ਚ ਜਾਈਦਾ ਹੁੰਦਾ। ਤੁਸੀਂ ਤਾਂ, ਮੈਂ ਤੜਕੇ ਦੀ ਦੇਖੀ ਜਾਂਦੀ ਆ ਵੀ ਗੁਰਪ੍ਰੀਤ ਨਹੀਂ ਦੀਂਹਦੀ। ਮੈਂ ਫਿਰ ਸੋਨੀ ਨੂੰ ਪੁੱਛਿਆ, ਮੈਂ ਕਿਹਾ ਸੋਨੀ, ਗੁਰਪ੍ਰੀਤ ਨਹੀਂ ਦੀਂਹਦੀ ਕੁੜੇ, ਤੂੰ ਕਹਿ ਕੇ ਨਹੀਂ ਆਈ? ਉਹ ਕਹਿੰਦੀ ਭੂਆ ਮੈਂ ਕਹਿ ਕੇ ਆਈ ਆ।
ਸਾਡਾ ਤਾਂ ਭੂਆ ਸੱਚੀ ਗੱਲ ਦੱਸਾਂ ਤੈਨੂੰ, ਮਨ ਨਹੀਂ ਰਲਦਾ ਇਹਨਾਂ ਨਾਲ।
ਤੂੰ ਕਾਹਤੋਂ ਨਹੀਂ ਰਲਦਾ ਕੁੜੇ ਮਨ ਤੁਹਾਡਾ?
ਨਾ ਭੂਆ, ਸਾਡਾ ਤਾਂ ਰਲਦਾ ਨਹੀਂ।
ਕੋਈ ਤਾਂ ਗੱਲ ਹੋਊ, ਕੋਈ ਕੁਛ ਉਹਨਾਂ ਨੇ ਕਿਹਾ ਹੋਊ ਤਾਂ ਨਹੀਂ ਤੇਰਾ ਮਨ ਰਲਦਾ ਹੋਣਾ।
ਮੇਰਾ ਮੁੰਡਾ ਢਿੱਲਾ ਹੋ ਗਿਆ ਸੀ ਉਦੋਂ ਭੂਆ ਪਤਾ ਲੈਣ ਨਹੀਂ ਆਏ ਉਹ।
ਲੈ ਨਹੀਂ ਪਤਾ ਲੱਗਿਆ ਹੋਣਾ। ਚੱਲ ਫੇਰ ਕੀ ਹੁੰਦਾ, ਇਸ ਸ਼ਰੀਕੇ ਦੇ ਵਿੱਚ ਕਿਤੇ ਮਾੜੀ ਮੋਟੀ ਤੁਹਾਡੀ ਹੋਊਗੀ ਗੱਲ, ਨਹੀਂ ਆਏ ਉਦੋਂ। ਚੱਲ ਹੁਣ ਬਈ ਸੱਤ ਤੇ ਜਾਣ ਦਾ ਤਾਂ ਤੁਹਾਡਾ ਹੱਕ ਸੀਗਾ।
ਨਾ ਭੂਆ, ਸਾਡਾ ਤਾਂ ਜੀ ਨਹੀਂ ਕਰਦਾ ਜਾਣ ਨੂੰ ਹੈਗਾ।
ਇਹ ਤਾਂ ਗੱਲ ਭਾਈ ਤੁਹਾਡੀ ਚੰਗੀ ਨਹੀਂ।
ਤੂੰ ਤਾਂ ਆਪ ਭੂਆ ਉਧਰ ਹੀ ਡੱਕਾ ਸੁੱਟਦੀ ਆ, ਉਹਨਾਂ ਦੀ ਮੇਰ ਕਰਾਉਣੀ ਹੈਗੀ।
ਮੈਨੂੰ ਤਾਂ ਭਾਈ ਤੁਸੀਂ ਇੱਕੋ ਜਿਹੇ ਹੋ, ਨਾ ਮੈਂ ਉਹਨਾਂ ਦੀ ਮੇਰ ਕਰਾਉਣੀ ਆ, ਨਾ ਮੈਂ ਤੁਹਾਡੀ ਕਰਾਉਣੀ ਆ। ਐ ਨਹੀਂ ਸ਼ਰੀਕੇ 'ਚ ਮੱਚੀਦਾ ਹੁੰਦਾ ਗੁਰਪ੍ਰੀਤ, ਰੀਸ ਕਰੀਦੀ ਹੁੰਦੀ ਆ, ਉਦੋਂ ਵੱਧ ਕੇ ਕਰੀ ਕੰਮ। ਐ ਕੀ ਹੁੰਦਾ, ਚੱਲ ਅੱਜ ਉਹ ਥੱਬੇ 'ਚ ਨੇ, ਕਿਤੇ ਮੁੱਠੀ 'ਚ ਕਿਤੇ ਥੱਬੇ 'ਚ, ਇਹ ਤਾਂ ਹੁੰਦਾ ਹੀ ਰਹਿੰਦਾ ਘਰਾਂ ਦੇ ਵਿੱਚ। ਅੱਜ ਤੁਹਾਡਾ ਹੱਕ ਬਣਦਾ ਜਾਣ ਦਾ, ਮੈਂ ਤੈਨੂੰ ਲੈਣ ਆਈ ਆ ਹੁਣ।
ਮੇਰਾ ਤਾਂ ਭੂਆ ਸੱਚੀ ਗੱਲ ਪੁੱਛਦੀ ਆ, ਮੇਰਾ ਤਾਂ ਨਹੀਂ ਕਰਦਾ ਜੀ। ਜੇ ਤੂੰ ਕਹਿਨੀ ਆ ਤਾਂ ਮੈਂ ਬਿੰਦ ਝੱਟ ਵਗ ਜੂੰਗੀ, ਨਹੀਂ ਮੇਰਾ ਅੰਦਰੋਂ ਤਾਂ ਨਹੀਂ ਮਨ ਜੀ ਕਰਦਾ ਜਾਣ ਨੂੰ ਉਹਨਾਂ ਦੇ।
ਤੁਸੀਂ ਹਜੇ ਇੱਕ ਪਿਓ ਦੀ ਤਾਂ ਔਲਾਦ ਹੋ ਹੈਂ, ਹੁਣੀ ਤੁਸੀਂ ਮਨਾਂ ਦੇ ਵਿੱਚ ਫਰਕ ਪਾਈ ਬੈਠੀ ਹੋਗੀਆਂ ਬੁੜੀਆਂ ਹੀ ਬਸ, ਮੁੰਡਿਆਂ ਦਾ ਤਾਂ ਕੋਈ ਫਰਕ ਨਹੀਂ, ਹੁਣ ਤੁਸੀਂ ਮੁੰਡਿਆਂ ਦਾ ਵੀ ਫਰਕ ਪਵਾ ਦੋਗੀਆਂ।
ਇਸ ਤੋਂ ਮੁੰਡੇ ਦਾ ਕੀ ਪਾ ਦੇਂਗੇ, ਉਹੀ ਪਾਉਂਦੀ ਆ ਭੂਆ।
ਹੋਰ ਹੁਣ ਮੁੰਡੇ ਤਾਂ ਸਾਰੇ ਇਕੱਠੇ ਕੰਮ ਕਰਦੇ ਨੇ, ਜਦੋਂ ਮੈਂ ਫੋਨ ਕਰਦੀ ਆ ਕਹਿੰਦੇ ਅੱਜ ਭੂਆ ਇੱਧਰ ਕੰਮ ਕਰਦੇ ਆ, ਅੱਜ ਦੂਜੇ ਘਰੇ ਖੇਤ ਕਰਦੇ ਆ, ਅੱਜ ਉਹ ਉੱਧਰ ਕਰਦੇ ਆ। ਤੁਸੀਂ ਐਡਾ ਸਰੀਕਾ ਬੰਨੀ ਬੈਠੀ ਹੋ ਹੈਂ। ਐ ਨਹੀਂ ਕੰਮ ਚੱਲਦਾ ਹੁੰਦਾ ਸ਼ਰੀਕੇ 'ਚ, ਕਰਕੇ ਦਿਖਾਵੇ ਸ਼ਰੀਕੇ 'ਚ, ਉਦੋਂ ਵੱਧ ਕੇ ਕਰੋ, ਰੀਸ ਕਰਿਆ ਕਰੋ।
ਚੱਲ ਭੂਆ, ਪਾਟੀਆਂ ਜਿਹੀਆਂ ਮਾਰਦੇ ਰਹਿੰਦੇ ਨੇਗੇ।
ਨਹੀਂ, ਪਾਡੀਆਂ ਵੀ ਫੇਰ ਹੀ ਮਾਰਦੇ ਨੇ ਜੇ ਕਰਦੇ ਨੇ।
ਕੰਮ ਤੁਹਾਡੇ ਤਾਂ ਆ ਨਹੀਂ ਹੈਗਾ, ਆ ਨਹੀਂ ਹੈਗਾ, ਐ ਕਹਿੰਦੇ ਨੇ।
ਕੋਈ ਨਹੀਂ, ਤੁਹਾਡੇ ਵੀ ਬਥੇਰਾ ਹੋ ਜਾਊਗਾ, ਤੁਹਾਡੇ ਕੀ ਹੋਊ ਨਹੀਂ? ਉਹਨਾਂ ਦੇ ਕੀ ਉਦੋਂ ਹੀ ਹੋ ਗਿਆ ਸੀਗਾ? ਉਹ ਤਾਂ ਦਿਨ ਰਾਤ ਕੰਮ ਕਰਦੇ ਨੇ, ਨਾਲ ਜਵਾਕਾਂ ਨੂੰ ਵੀ ਨਾਲ ਲਾਉਂਦੇ ਨੇ ਦਿਨ ਰਾਤ, ਭੋਰਾ ਭੋਰਾ ਜਵਾਕ ਨੇ, ਤਾਂ ਕੰਮ ਇੰਨਾ ਵਧਾਇਆ ਉਹਨਾਂ ਨੇ, ਤਾਂ ਕੋਠੀ ਪਾਉਂਦੇ ਨੇ ਉਹ। ਤੈਨੂੰ ਤਾਂ ਫਿਰ ਐ ਹੋ ਗਿਆ ਵੀ ਉਹ ਕੋਠੀ ਪਾਉਣ ਲੱਗ ਗਏ, ਐਵੇਂ ਨਹੀਂ ਕੋਠੀ ਪੈਂਦੀ।
ਲੈ ਦੇਖ ਲੈ, ਭੂਆ ਵੀ ਐਂ ਦੀਆਂ ਗੱਲਾਂ ਕਰਦੀ ਹੈਗੀ।
ਤੇ ਹੋਰ ਹੁਣ?
ਕਿ ਮੈਨੂੰ ਕੀ ਹੋਣਾ, ਪਾਈ ਜਾਣ।
ਫਿਰ ਤੂੰ ਗਈ ਕਿਉਂ ਨਹੀਂ ਭਾਈ?
ਮੈਂ ਨਹੀਂ ਭੂਆ ਜੀ ਕਰਿਆ, ਨਹੀਂ
ਤੈਨੂੰ ਫਿਰ ਮਚੇਵਾ ਹੋ ਗਿਆ ਨਾ ਉਹਨਾਂ ਦੀ ਕੋਠੀ ਤੇ।
ਕਿ ਮੈਨੂੰ ਕਿ ਭੂਆ ਮਚੇਵਾ ਹੋਵੇ।
ਤੇ ਹੋਰ ਹੁਣ?
ਪਾਟੀਆਂ ਉਹ ਮਾਰਦੀ ਆ, ਮਚੇਵਾ ਮੈਨੂੰ ਕਹਿੰਦੀ ਆ ਤੂੰ।
ਤੁਸੀਂ ਪਾਟੀਆਂ ਮਾਰ ਲਿਓ, ਦਿਨ ਰਾਤ ਕੰਮ ਕਰੋ ਭਾਈ, ਉਵੇਂ ਉਹਨਾਂ ਵਾਂਗੂ ਜਿਵੇਂ ਦਿਨ ਰਾਤ ਕੰਮ ਕਰਦੇ ਨੇ ਉਹ, ਕਿਤੇ ਨਾ ਰਾਤ ਨੂੰ ਖੜਦੇ ਨਾ ਦਿਨੇ, ਕਿਤੇ ਉਹਨਾਂ ਨੇ ਇੱਥੇ ਅੱਡੇ ਤੇ ਬਹਿ ਕੇ ਨਹੀਂ ਦੇਖਿਆ, ਤਾਂ ਕੋਠੀ ਪਈ ਆ। ਦੋ ਦੋ ਸੀਰੀ ਰੱਖਦੇ ਨੇ।
ਅਸੀਂ ਕਿਹੜਾ ਭੂਆ ਵਿਹਲੇ ਖਾਂਦੇ ਆ?
ਵਿਹਲੇ ਬੈਠਿਆਂ ਨਾਲ ਕੋਠੀਆਂ ਨਹੀਂ ਪੈਂਦੀਆਂ ਹੈਗੀਆਂ, ਜਿਵੇਂ ਤੂੰ ਕਹਿਨੀ ਆ। ਐ ਨਹੀਂ ਸਰਦਾ ਹੁੰਦਾ। ਅੱਜ ਤੂੰ ਉਹਨਾਂ ਦੀ ਛੱਤ ਤੇ ਨਹੀਂ ਗਈ, ਕੱਲ ਨੂੰ ਵਿਆਹ ਕਰੋਗੇ, ਫਿਰ ਵਿਆਹਾਂ 'ਚ ਕਿਵੇਂ ਵੜੋਗੇ?
ਐਂ ਸਰਜੂ ਭੂਆ ਸਾਨੂੰ ਤਾਂ ਫਿਰ।
ਐ ਨਹੀਂ ਸਰਦਾ ਹੈਗਾ, ਜਾਣਾ ਪਊਗਾ।
ਮੈਂ ਤਾਂ ਤੈਨੂੰ ਲੈਣ ਆਈ ਆ।
ਨਾ ਭੂਆ, ਮੈਂ ਤਾਂ ਨਹੀਂ ਜਾਂਦੀ।
ਜਾਂਦੀ ਕਿਵੇਂ ਨਹੀਂ? ਆਏਂ ਕਿਵੇਂ ਸਰ ਜੂਗਾ ਫਿਰ? ਐ ਨਹੀਂ ਸਰਦਾ ਹੁੰਦਾ, ਤੈਨੂੰ ਮੈਂ ਦੱਸਾਂ।
ਤੁਹਾਡੇ ਜਦੋਂ ਮਨ ਹੀ ਨਹੀਂ ਮਿਲਦਾ ਭੂਆ, ਜਾ ਕੇ ਕੀ ਕਰੂੰ ਮੈਂ?
ਮਨ ਵੀ ਮਿਲਾਉਣਾ ਪਊਗਾ, ਸਾਰਾ ਕੁਝ ਕਰਨਾ ਪਊ। ਆ ਨਹੁੰਆਂ ਨਾਲੋਂ ਮਾਸ ਨਹੀਂ ਟੁੱਟਦਾ ਹੁੰਦਾ। ਸਰੀਕੇ ਦੇ ਵਿੱਚ ਤਾਂ ਵਰਤਣਾ ਪੈਂਦਾ ਹੁੰਦਾ ਹੈ। ਸਰੀਕੇ ਕਬੀਲੇ ਨਾਲ ਹੀ ਆਪਾਂ ਵੱਡੇ ਹੁੰਦੇ ਆ, ਇਕੱਲੇ ਨਹੀਂ ਕੋਈ ਵੱਡੇ ਹੁੰਦੇਗੇ। ਕਿਸੇ ਦੀਆਂ ਗੱਲਾਂ ਸੁਣ ਕੇ ਆ ਫਰਕ ਨਹੀਂ ਪਾਈਦਾ ਹੁੰਦਾ ਆਪਦੇ ਘਰਾਂ ਦੇ ਵਿੱਚ। ਲੋਕ ਤਾਂ ਸੌ ਸੌ ਕੁਛ ਕਹਿੰਦੇ ਨੇ। ਦੱਸ, ਉੱਠ ਕੱਪੜੇ ਪਾ ਤੇ ਤਿਆਰ ਹੋ, ਚੱਲ ਮੇਰੇ ਨਾਲ ਤੁਰ ਉੱਠ ਕੇ।
ਕੋਈ ਨਾ ਭੂਆ, ਵਗ ਚੱਲ।
ਆ ਹੋ ਖੜੀ।
ਤੂੰ ਐਂ ਕਰ ਭੂਆ, ਤੂੰ ਵਗ ਜਾ, ਮੈਂ ਆ ਜਾਂਦੀ ਆ ਕੋਈ ਨਾ।
ਨਾ, ਮੈਂ ਤੇਰੇ ਨਾਲ ਲੈ ਕੇ ਜਾਊਂ।
ਨਹੀਂ ਭੂਆ, ਮੈਂ ਆ ਜਾਂਦੀ ਆ।
ਤੈਂ ਆਉਣਾ ਨਹੀਂ ਫਿਰ, ਮੈਂ ਤੜਕੇ ਦੀ ਤੇਰੇ ਮੂੰਹ ਬੰਨੀ ਦੇਖੀ ਜਾਨੀ ਆ।
ਨਹੀਂ, ਮੇਰੇ ਥੋੜੇ ਕੱਪੜੇ ਰਹਿੰਦੇ ਆ ਭੂਆ ਧੋਣ ਵਾਲੇ, ਮੈਂ ਸੁੱਕਣੇ ਪਾ ਕੇ ਬਸ ਆ ਜਾਂਦੀ ਆ ਧੋ ਕੇ।
ਫਿਰ ਚੰਗਾ, ਮੈਂ ਦੁਬਾਰੇ ਫੇਰ ਆਊਂ, ਨਹੀਂ ਜੇ ਤੂੰ ਨਾ ਆਈ।
ਨਾ ਨਹੀਂ, ਮੈਂ ਆ ਜਾਂਦੀ ਆ।
ਮੈਂ ਜਾਨੀ ਆ, ਮੈਨੂੰ ਤਾਂ ਉਧਰ ਸੋਨੀ ਡਿੱਕੀ ਜਾਂਦੀ ਹੋਊਗੀ ਵੀ ਭੂਆ ਵੀ ਨਹੀਂ ਮੁੜ ਕੇ ਆਈ, ਉਹ ਤਾਂ ਨਹੀਂ ਆਈ, ਉਹ ਵੀ ਉੱਥੇ ਹੀ ਜਾ ਕੇ ਬਹਿ ਗਈ।
ਕੰਮ ਤਾਂ ਮੇਰਾ ਨਿਬੜ ਗਿਆ, ਹੁਣ ਜਾਵਾਂ ਕਿ ਕੀ ਕਰਾਂ? ਦੋ ਮਨ ਚਿੱਤੇ ਜੀ ਹੋਇਆ ਪਿਆ। ਜੇ ਹੁਣ ਬਾਗੀ ਉਹ ਆਖੂ ਤੂੰ ਮੈਨੂੰ ਮੰਡੀ ਤੇ ਤੋਰਤਾ, ਆਪ ਤੂੰ ਬਾਗੀ ਮਗਰੋਂ। ਹੁਣ ਭੂਆ ਦੀ ਵੀ ਮੰਨਣੀ ਪਊਗੀ। ਉਹ ਤਾਂ ਹੁਣ ਭੂਆ ਦੀ ਵੀ ਗੱਲ ਸਹੀ ਹੈ, ਪਰ ਜੇ ਹੁਣ ਅੱਜ ਨਹੀਂ ਜਾਵਾਂਗੇ, ਫੇਰ ਵਿਆਹਾਂ ਨੂੰ ਕਿਵੇਂ ਜਾਵਾਂਗੇ? ਸਰੀਕੇ ਬਿਨਾਂ ਸਰਦਾ ਤਾਂ ਹੁੰਦਾ ਨਹੀਂ ਹੈਗਾ, ਵਰਤੇ ਬਿਨਾਂ। ਕੀ ਕਰਾਂ ਹੁਣ? ਵਗੀ ਜਾਂਦੀ ਆ ਫਿਰ। ਉਹ ਤਾਂ ਭੈਣਾਂ ਭਾਈਆਂ ਨਾਲ ਹੀ, ਸਰੀਕੇ ਨਾਲ ਹੀ ਵੱਡੇ ਹੁੰਦੇ ਆ, ਇਕੱਲਾ ਤਾਂ ਕੋਈ ਵੀ ਨਹੀਂ ਵੱਡਾ ਹੁੰਦਾ। ਜੇ ਅੱਜ ਮੈਂ ਨਾ ਜਾਊਂਗੀ, ਉਹਦੀ ਕਿਹੜਾ ਕੋਠੀ ਰਹਿ ਜੂਗੀ, ਛੱਤ ਰਹਿ ਜੂ ਉਹਦੀ ਭੈਣ ਕਨੀ। ਜਦੋਂ ਸਵੇਰ ਨੂੰ ਮੈਂ ਕੋਈ ਪ੍ਰੋਗਰਾਮ ਕਰਨਾ, ਫਿਰ ਉਹਨੇ ਨਹੀਂ ਆਉਣਾ। ਐਂ ਤਾਂ ਫਿਰ ਮਨਾਂ 'ਚ ਵੱਧ ਫਰਕ ਪੈ ਜੂਗਾ। ਉਹ ਤਾਂ ਕਹਿੰਦੇ ਹੁੰਦੇ ਨੇ ਭੈਣਾਂ ਭਾਈਆਂ ਦੀਆਂ ਖੁਸ਼ੀਆਂ 'ਚ ਹੀ ਆਪਦੀ ਖੁਸ਼ੀਆਂ ਹੁੰਦੀਆਂ ਨੇਗੀਆਂ। ਇਹੋ ਜਿਹੀ ਖੁਸ਼ੀ ਤਾਂ ਜਾਣਾ ਚਾਹੀਦਾ। ਚੱਲ ਫਿਰ ਕਰ ਲੈਂਦੀ ਹਾਂ ਕੱਪੜੇ ਪ੍ਰੈਸ, ਵਗੀ ਜਾਂਦੀ ਹਾਂ।
ਗੁਰਪ੍ਰੀਤ ਨੂੰ ਨਾ ਬੋਲ ਮਾਰ ਲਈਏ?
ਮਾਰ ਲੈਨੇ ਆ, ਊਂ ਤਾਂ ਇਹ ਔਖੀ ਹੈਗੀ।
ਹਾਂ, ਉਹ ਮੱਚਦੀ ਆ ਨਾ ਊਂ ਤਾਂ ਉਹਨਾਂ ਦੇ।
ਉਹ ਐ ਹੁੰਦਾ ਭੈਣੇ, ਉਹ ਤਾਂ ਇੰਨੀ ਮਿਹਨਤ ਕਰਦੇ ਆ ਸਾਰਾ ਦਿਨ।
ਹਾਂ।
ਆਖੇ ਕਹਿੰਦੇ ਮਿੱਟੀ ਨਾਲ ਮਿੱਟੀ ਹੁੰਦੇ ਨੇਗੇ, ਮਿੱਟੀ ਹੁੰਦੇ ਨੇ, ਤਾਂ ਇੰਨੀ ਮਿਹਨਤ ਕਰਦੇ ਆ। ਐਵੇਂ ਕਿਸੇ ਤੇ ਉਹ ਮੱਚਣਾ ਨਹੀਂ ਚਾਹੀਦਾ, ਦੇਖੋ।
ਸਮਾਂ ਖੁਸ਼ ਹੋਣਾ ਚਾਹੀਦਾ, ਜੇ ਕਿਸੇ ਦੇ ਹੋਊਗਾ ਤਾਂ ਵਧੀਆ ਭਾਈ ਹੁੰਦਾ ਵਾ।
ਅੱਜ ਉਹ ਕਰਦੇ ਆ, ਕੱਲ ਨੂੰ ਇਹ ਵੀ ਕਰ ਲੈਣਗੇ।
ਹੋਰ।
ਐਵੇਂ ਕਾਹਤੋਂ ਔਖੇ ਹੁੰਦੇ ਆ, ਹਨਾ?
ਭੈਣੇ, ਤਿਆਰ ਆ, ਚੱਲੀਏ ਸੱਤ ਤੇ ਉਹਨਾਂ ਦੇ?
ਬਹਿ ਜਾ ਭੈਣੇ, ਤਿਆਰ ਹੀ ਆ ਮੈਂ।
ਹੋਰ ਬਾਤ ਚੱਲ ਗਈ ਮਹਾ।
ਮੈਂ ਤਾਂ ਕਿ ਤੁਸੀਂ ਬਾਗੀਆਂ ਹੋਵੋਗੀਆਂ।
ਨਾ, ਅਸੀਂ ਹਜੇ ਹੁਣੀ ਆਉਂਦੀਆਂ ਸੀ, ਮਹਾ ਚੱਲ ਜਾਂਦੇ ਨੇ ਭੈਣ ਨੂੰ ਪੁੱਛ ਲੈਂਦੇ ਆ ਵੀ ਇਹਨੇ ਵੀ ਜਾਣਾ ਹੋਊਗਾ।
ਮੇਰਾ ਤਾਂ ਭੈਣੇ ਤੁਹਾਨੂੰ ਸਹੀ ਗੱਲ ਦੱਸਾਂ, ਇਰਾਦਾ ਤਾਂ ਹੈ ਨਹੀਂ ਸੀ ਮੇਰਾ ਜਾਣ ਦਾ।
ਨਹੀਂ ਭੈਣੇ, ਐ ਨਹੀਂ ਹੁੰਦੀ ਗੱਲ, ਆਪਦੇ ਸਰੀਕੇ ਬਿਨਾਂ ਨਹੀਂ ਸਰਦਾ ਹੁੰਦਾ, ਆਪਦੇ ਤਾਂ ਆਪਦੇ ਹੀ ਹੁੰਦੇ ਨੇ। ਸੱਤ ਤੇ ਤਾਂ ਦੇਖ ਜਾਣਾ ਹੀ ਪਊਗਾ। ਹੁਣ ਕੱਲ ਨੂੰ ਤੂੰ ਕੋਠੀ ਪਾਵੇਂਗੀ, ਉਹ ਤੁਹਾਡੇ ਵੀ ਆਉਣਗੇ।
ਸਾਡੇ ਤਾਂ ਆਪਣੇ ਮਨਾਂ 'ਚ ਨਾ ਬਾਹਲਾ ਫਰਕ ਪੈ ਗਿਆ।
ਚੱਲ ਕੋਈ ਨਾ, ਐਂ ਗੁੱਸਾ ਨਹੀਂ ਕਰੀਦਾ ਹੁੰਦਾ, ਫਿਰ ਜਾਣਾ ਤਾਂ ਪਊਗਾ ਹੀ ਤੈਨੂੰ।
ਸਾਡੇ ਤਾਂ ਭੂਆ ਆਈ ਸੀ ਕਹਿਣ, ਭੂਆ ਕਹਿੰਦੀ ਐ ਤੂੰ ਕਿਵੇਂ ਜਾਂਦੀ, ਕਹਿੰਦੀ ਜਾ ਕਹਿੰਦੀ। ਮੈਂ ਤਾਂ ਭੂਆ ਨੂੰ ਪਹਿਲਾਂ ਜਵਾਬ ਦੇਤਾ ਸੀ, ਭੂਆ ਮੈਂ ਤਾਂ ਜਾਂਦੀ ਨਹੀਂ।
ਚਲੋ ਤਾਂ ਸਾਂਝੀ ਸੀ, ਹੱਕ ਆ ਤੁਹਾਡਾ, ਹੱਕ ਵੀ ਆਪਣੇ ਜਾਣ ਦਾ। ਦੇਖੋ ਵੀ ਕੱਲ ਨੂੰ ਤੁਸੀਂ ਵੀ ਜਗ੍ਹਾ ਪਾਉਂਗੇ, ਤੁਹਾਡੀ ਜਗ੍ਹਾ ਤੇ ਉਹ ਅਗਲਾ ਕਿਵੇਂ ਆਊਗਾ ਫਿਰ?
ਹੁਣ ਮੈਂ ਤਾਂ ਇਹੀ ਸੋਚ ਰਹੀ ਸੀ, ਮੈਂ ਜਦੋਂ ਵੀ ਆਪਦੀ ਮੱਤ ਹੀ ਨਹੀਂ ਮਿਲਦੀ ਹਨਾ।
ਨਹੀਂ ਕੋਈ ਨਾ, ਵੀ ਭਾਵੇਂ ਕਿਵੇਂ ਆ, ਦੇਖ ਸਰੀਕੇ ਕਬੀਲੇ ਚ ਐ ਨਹੀਂ ਕਰੀਦਾ ਹੁੰਦਾ। ਹੁਣ ਭੈਣਾਂ ਭਾਈਆਂ ਨਾਲ ਹੀ ਵੱਡੇ ਹੁੰਦੇ ਆ ਆਪਾਂ।
ਆਪ ਤਾਂ ਭੈਣੇ ਉੱਤੇ ਦੇ ਆਈ ਵੀ ਨਹੀਂ ਹੈਗੀ, ਕਿਤੇ ਦੇੜੀ ਨਹੀਂ ਚੜੇ ਸਾਡੀ।
ਕੋਈ ਨਾ, ਚਾਹੇ ਨਹੀਂ ਚੜੇ, ਕੱਲ ਨੂੰ ਤੈਨੂੰ ਤਾਂ ਨਹੀਂ ਅਗਲਾ ਆਖੂਗਾ ਵੀ ਸਾਡੀ ਜਗ੍ਹਾ ਤੇ ਔਖੇ ਹੋਏ ਇਹ, ਵੀ ਸਾਡੀਆਂ ਚੀਜ਼ਾਂ ਤੇ ਔਖੇ ਹੁੰਦੇ ਆ। ਕੱਲ ਨੂੰ ਅਗਲਾ ਇਹ ਨਹੀਂ ਕਹੂਗਾ ਵੀ ਤੂੰ ਵਗ ਚੱਲ।
ਚੱਲ ਭੈਣੇ ਦੇਖ ਲੈਣੀ ਆ ਮੈਂ ਤਾਂ। ਉਹ ਵੀ ਅੱਜ ਮੰਡੀ ਤੇ ਵਗ ਗਿਆ। ਉਹ ਤਾਂ ਸਵੇਰੇ ਕਹਿੰਦਾ ਸੀ ਸੰਗਤ ਮੈਂ ਤੈਨੂੰ ਐਵੇਂ ਕਹਿੰਦਾ।
ਅੱਛਾ।
ਜਾਣ ਨੂੰ ਮੈਂ ਹੀ ਕਹਿੰਦਾ, ਮੈਂ ਕਿਹਾ ਆਪਾਂ ਨਹੀਂ ਜਾਂਦੇ ਹੈਗੇ, ਮੈਂ ਕਿਹਾ ਤੂੰ ਅਸੀਂ ਮੱਝ ਲੈਣੀ ਸੀਗੀ। ਮੈਂ ਕਿਹਾ ਤੂੰ ਮੰਡੀ ਤੇ ਵਗ ਜਾ।
ਫਿਰ ਇਹ ਵੀ ਤੂੰ ਗਲਤ ਗੱਲ ਹੀ ਕੀਤੀ, ਉਹਨੂੰ ਭੇਜਣਾ ਨਹੀਂ ਸੀ, ਜਦੋਂ ਅਗਲਾ ਕਹਿ ਕੇ ਗਿਆ ਸੱਤ ਤੇ ਹੀ ਜਾਣਾ ਸੀ।
ਤੈਨੂੰ ਦੱਸੀ ਤਾਂ ਜਾਂਦੀ ਆ ਭੈਣੇ, ਮੇਰੇ ਜਦੋਂ ਇਰਾਦਾ ਹੀ ਨਹੀਂ ਸੀਗਾ, ਤੈਨੂੰ ਦੱਸੀ ਜਾਂਦੀ ਆ ਵੀ ਮੇਰਾ ਮਨ ਨਹੀਂ ਮਿਲਦਾ ਹੈਗਾ।
ਅੱਧਾ ਫਰਕ ਤਾਂ ਵਿੱਚ ਵਿਚਾਲੇ ਵਾਲੀ ਪਵਾ ਦਿੰਦੇ ਨੇ ਕਹਿ ਕੇ। ਅਗਲਾ ਗੱਲ ਕਹਿੰਦਾ ਇੱਕ ਹੁੰਦਾ ਤੇ ਦੋ ਨਾਲ ਲਾ ਦਿੰਦੇ ਨੇ।
ਫਿਰ ਕਿਤੇ ਆਏ ਨਹੀਂ ਗਏ ਨਹੀਂ, ਹੁਣ ਮੈਨੂੰ ਤਾਂ ਆਇਆ ਕਹਿਣ ਦਾ ਚਾਹੇ ਆ ਗਈ ਲੱਖ ਕਹਿ ਗਈ ਆ ਕੇ, ਫਿਰ ਵੀ ਐਂ ਲੱਗਦਾ ਵੀ ਹੁਣ ਆਪ ਨੂੰ ਜਾਣਾ ਤਾਂ ਔਖਾ ਜੀ ਲੱਗਦਾ।
ਹਾਂ, ਜਦੋਂ ਨੀਵੀਂ ਹੋ ਕੇ ਤੇਰੇ ਘਰ ਹੀ ਆ ਗਈ ਕਹਿਣ ਤੈਨੂੰ ਵੀ ਤੇਰਾ ਹੱਕ ਆ ਭੈਣੇ ਜਾਣ ਦਾ ਹੁਣ ਤਾਂ।
ਚੱਲ ਉੱਠ ਚੱਲੀਏ।
ਚਲ ਭੈਣੇ ਹੋਰ ਵਗ ਚੱਲਦੀ ਹਾਂ, ਤਾਂ ਮੈਂ ਕੱਪੜੇ ਪਾ ਲਏ ਸੀ, ਮੈਂ ਕਿਹਾ ਚੱਲ ਵਗ ਜਾਂਦੀ ਹਾਂ, ਜਦੋਂ ਭੂਆ ਕਹੇਗੀ ਹੁਣ ਮੂੰਹ ਮੋੜਦਾ ਵੀ ਭੂਆ ਦਾ ਆਖਿਆ ਹੁਣ ਗਲਤ ਗੱਲ ਆ।
ਹਾਂ ਨਾ ਜਾਣ
ਆਪ ਵੀ ਮੇਰੀ ਗੱਲ ਨਹੀਂ ਮੰਨੀ ਹੈਗੀ।
ਚਲੋ ਬਾਅਦ ਚੱਲਦੇ ਹਾਂ, ਫਿਰ ਲੇਟ ਹੋਈ ਜਾਂਦੇ, ਰੋਟੀ ਵੀ ਲਾਉਣੀ।
ਚਲ ਫਿਰ ਵਗ ਚੱਲਦੇ ਹਾਂ। ਪ੍ਰੋਗਰਾਮ ਤਾਂ ਇਹਨਾਂ ਦਾ ਘਰੇ ਹੀ ਹੋਊ ਭੈਣੇ ਸਾਰਾ ਹਨਾ?
ਹਾਂ, ਹੁਣ ਤਾਂ ਘਰ ਹੀ ਆ, ਫਿਰ ਆਥਣੇ ਖੇਤ ਜਾਣਗੇ ਵੀ ਹੁਣ ਤਾਂ ਕੇਰਾਂ ਘਰ ਹੀ ਆ ਸਾਰਾ ਪ੍ਰੋਗਰਾਮ।
ਅੱਛਾ।
ਵੀ ਆਇਆ ਨਾ ਫਿਰ ਹੁਣ ਧੁੱਪ ਚੜ ਗਈ, ਦੇਖ ਵੀ ਇੱਥੇ ਸਾਰੀਆਂ ਪਿੰਡ ਵਾਲੀਆਂ।
ਰੋਟੀ ਲੱਗਣਾ ਹੁਣ ਵੇਲਾ ਹੋ ਗਿਆ ਆਪਾਂ ਨੂੰ।
ਲੈ ਭੈਣੇ ਗੇਟ ਲਾ ਦਾਂ, ਘਰੇ ਨਹੀਂ ਹੈਗਾ ਫਿਰ ਕੋਈ ਨਾ ਆਏ। ਸੁੰਨੇ ਘਰ ਤਾਂ ਵੀ ਨਹੀਂ ਕੁਛ ਬਣਦਾ।
ਬਣਦਾ ਨਹੀਂ।
ਹੋਰ ਹਾਂ, ਹੁਣ ਤਾਂ ਮੰਗਣ ਵਾਲੇ ਫਿਰਦੇ ਰਹਿੰਦੇ ਆ। ਨਹੀਂ ਮਿਲਿਆ ਰੋਟੀ ਵੀ ਲੱਗ ਗਈ।
ਪ੍ਰਸ਼ਾਦ ਬਣਾਈ ਜਾਂਦੇ।
ਆ ਗਈਆਂ ਭੈਣੇ?
ਹਾਂ, ਆ ਗਈਆਂ।
ਬਹਿ ਜਾ, ਆ ਜਾ, ਬਹਿ ਜਾ ਗੁਰਪ੍ਰੀਤ।
ਕੋਈ ਨਾ ਬਾਈ।
ਲੈ ਮੈਂ ਚਾਹ ਲਿਆਵਾਂ।
ਲੈ ਫਿਰ।
ਆ ਗਏ ਕੁੜੇ ਵੀਰ?
ਹਾਂ ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਹਾਂ, ਤੁਸੀਂ ਦੱਸੋ, ਠੀਕ ਹੋ?
ਹਾਂ, ਠੀਕ ਹੈ, ਮੈਂ ਤਾਂ ਵਧੀਆ। ਆਈ ਗਈ ਫਿਰ ਹੈਂ ਗੁਰਪ੍ਰੀਤ?
ਹੋਰ ਭੂਆ, ਆ ਗਈ। ਮੈਂ ਆਖੇਂਗੀ, ਮੈਂ ਘਰੇ ਜਾ ਕੇ ਕਹਿ ਕੇ ਆਈ ਸੀ, ਆਈ ਨਹੀਂ।
ਹੋਰ ਫਿਰ ਐ ਕਿੱਥੇ ਸਰਦਾ ਹੁੰਦਾਗਾ? ਆਪਦੇ ਸਰੀਕੇ 'ਚ ਨਹੀਂ ਬਾਈ ਪਿੱਛੇ ਹਟੀਦਾ ਹੁੰਦਾ।
ਐਂ ਤਾਂ ਭੂਆ ਅਸੀਂ ਆਖਿਆ ਸੀ ਵੀ ਆਪਦੇ ਸਰੀਕੇ ਕਬੀਲੇ ਨਾਲ ਹੀ ਵੱਡਾ ਆ ਗਏ, ਔਖਾ ਨਹੀਂ ਹੋਈਦਾ ਹੁੰਦਾ ਆਪਦੇ ਸਰੀਕੇ ਕਬੀਲੇ ਤੇ ਜੋ ਕੋਈ ਚੀਜ਼ ਬਣਾਉਂਦਾ।
ਹੋਰ ਹੁਣ ਹੋਰ ਹੁਣ ਆਪ ਉਹ ਤੋਂ ਵੱਧ ਕੇ ਬਣਾਵੇ, ਜ਼ਿਆਦੇ ਕੰਮ ਕਰੇ, ਜ਼ਿਆਦੇ ਬਣੂਗਾ ਹਨਾ। ਉਹ ਤਾਂ ਦਿਨ ਰਾਤ ਕਮਾਉਂਦੇ ਨੇ ਤਾਂ ਕਰਿਆ ਗਾ ਇੰਨਾ।
ਹਾਂ, ਕਰਿਆ ਗਾ, ਤਾਂ ਹੀ ਤਾਂ ਕਹਿੰਦੇ ਆ ਘੱਟਾ ਵੀ ਸਾਰਾ ਦਿਨ ਹੀ ਸੁਣਦੇ ਨੇਗੇ।
ਹੋਰ ਰੀਸ ਕਰੇ ਸ਼ਰੀਕਾਂ ਦੀ, ਵੱਧ ਕੇ ਚੱਲੇ ਅੱਗੋਂ। ਇਹਨਾਂ ਦੇ ਕਰਮ ਇਹਨਾਂ ਨਾਲ ਨੇ, ਹੈ ਤੁਹਾਡੇ ਕਰਮ ਤੁਹਾਡੇ ਨਾਲ ਨੇ। ਇਹ ਤਾਂ ਆਪਦੇ ਕਰਮ ਹੁੰਦੇ ਨੇ, ਕਿਤੇ ਖੱਬੇ 'ਚ ਕਿਤੇ ਮੁੱਠੀ 'ਚ।
ਇਹ ਭੂਆ ਉਦੋਂ ਜਿੱਦਣ ਅਸੀਂ ਅੱਡ ਹੋਏ ਆ, ਕਿਤੇ ਆਈ ਨਹੀਂ ਹੈਗੇ ਸਾਡੇ ਘਰੇ। ਫਿਰ ਮੈਨੂੰ ਆਏ ਜੇ ਹੋ ਗਿਆ ਮਨ ਚ, ਮੈਂ ਆਖਿਆ ਵੀ ਨਹੀਂ ਵਰਤ ਕੇ ਰਾਜੀ ਹੋਣੇ ਹੈਗੇ।
ਨਹੀਂ ਆਉਣ ਲੱਗ ਜੀ, ਹੁਣ ਤੂੰ ਆ ਗਈ, ਕਿਉਂ ਨਹੀਂ ਆਊ? ਮੈਂ ਕਹਿ ਕੇ ਆਊਂ ਇਹਨੂੰ ਨਾ, ਮੈਂ ਇਹਨੂੰ ਇਹ ਲਾਂਭਾ ਦੇਊ ਭਾਈ ਉਹਦਾ ਮੁੰਡਾ ਢਿੱਲਾ ਹੋ ਗਿਆ ਸੀ, ਤੂੰ ਗਈ ਨਾ, ਪਤਾ ਨਾ ਲੈਣ ਗਈ ਉਹਦਾ।
ਹੋਰ ਹਾਂ ਭੈਣੇ, ਉਦੋਂ ਨਹੀਂ ਇਹ ਸਾਡੇ ਆਈ ਹੈਗੀ।
ਤੇ ਉਹ ਤਾਂ ਚੱਲ ਇਹਦੀ ਗਲਤ ਗੱਲ ਹੈ ਹਨਾ, ਜਵਾਕ ਤਾਂ ਸਾਂਝੇ ਹੁੰਦੇ ਆ, ਜਾਣ ਦਾ ਹੱਕ ਸੀਗਾ।
ਹੋਰ
ਨਹੀਂ ਫਿਰ ਮੈਨੂੰ ਗੁੱਸਾ ਹੋ ਗਿਆ।
ਨਹੀਂ, ਜਵਾਕ ਇਹ ਤਾਂ ਬਾਹਲਾ ਕਰਦਾ ਹੈ, ਜਵਾਕ ਤਾਂ ਉਹਦਾ ਆਪਦੀ ਮਾਂ ਨਾਲੋਂ ਜ਼ਿਆਦਾ ਕਰਦਾ ਹੈ।
ਹਾਂ।
ਹੋਰ ਤੇਰੇ ਬੇਬੇ ਬਾਪੂ ਠੀਕ ਹੈ ਸਾਰੇ?
ਸਾਰੇ ਠੀਕ ਆ ਭੂਆ।
ਢਿੱਲਾ ਜਿਹਾ ਹੋ ਗਿਆ ਸੀ ਉਦੋਂ ਕਹਿੰਦੇ ਸੀ।
ਹਾਂ, ਹੁਣ ਠੀਕ ਆ ਭੂਆ।
ਠੀਕ ਹੈ, ਚੱਲ ਲੋਟ ਹੈ, ਦਵਾਈ ਚੱਲਦੀ ਹੋਊ।
ਹਾਂ। ਹਾਂ, ਦਵਾਈ ਤਾਂ ਚੱਲੀ ਜਾਂਦੀ, ਬੰਦ ਨਹੀਂ ਕਰਨੀ ਹੈਗੀ।
ਤੇਰੀ ਮਾਂ ਢਿੱਲੀ ਜੀ ਹੋ ਗਈ ਸੀ, ਮੈਂ ਸੁਣਿਆ ਸੀ, ਦੱਸਦੀਆਂ ਸੀਗੀਆਂ।
ਹਾਂ, ਹੁਣ ਤਾਂ ਠੀਕ ਹੈ ਭੂਆ, ਆਪਰੇਸ਼ਨ ਜਿਹਾ ਕਰਾਇਆ ਸੀ, ਹਾਂ, ਗਲ ਚ ਗੰਢ ਜੀ ਹੋ ਗਈ ਸੀ।
ਠੀਕ ਹੈ। ਅੱਛਾ, ਬਸ ਨਹੀਂ ਆ ਗੰਢਾਂ ਦੀਆਂ ਦਰਦ ਹੋ ਜਾਂਦਾ ਹਨਾ।
ਹਾਂ ਹਾਂ, ਹੁਣ ਤਾਂ ਠੀਕ ਹੈ।
ਹੋਰ ਡਰ ਲੱਗਦਾ ਗੰਢਾਂ ਤੋਂ ਤਾਂ।
ਹਾਂ।
ਹਾਂ ਸੋਨੀ,
ਹਾਂ ਭੂਆ।
ਆ ਖਾਣ ਪੀਣ ਨੂੰ ਲਿਆ ਦੇ ਇਹਨਾਂ ਨੂੰ, ਫਿਰ ਰੋਟੀ ਲੱਗਣਗੀਆਂ ਉਧਰ।
ਆਉਣੀ ਆ ਭੂਆ, ਲਿਆਉਣੀ ਆ।
ਮੈਂ ਰੋਟੀ ਹੁਣੀ ਖਾ ਕੇ ਆਈਆਂ ਸੀ।
ਕੋਈ ਨਾ।
ਕੋਈ ਨਹੀਂ, ਖਾ ਲਓ।
ਲੈ ਭੂਆ, ਤੂੰ ਲੈ ਲੈ। ਸੱਚ ਟਾਈਮ ਨਾਲ ਮਾਸੀ ਪੱਖਾ ਲਾਉਣ ਗਿਆ ਸੀ ਹਨਾ।
ਪੱਖੇ ਦੀ ਬਾਹਰ ਨਹੀਂ ਆ ਆਉਂਦੀ ਹੈ ਵਿੱਚ।
ਕੋਈ ਨਾ। ਲੈਣਾ ਨਾ।
ਚੱਲ ਫਿਰ ਦੇਖ ਬਣਾਉਂਦੀਆਂ ਨੇ ਜਾਂ ਦੇਖ ਤੂੰ ਉੱਥੇ ਬਣਾ ਉਹਨਾਂ ਦੇ ਨਾਲ ਲੱਗ।
ਕੋਈ ਨਾ, ਆ ਗਈਆਂ ਨੇ ਭੂਆ ਉੱਥੇ।
ਨਹੀਂ ਕੋਈ ਨਹੀਂ, ਤੂੰ ਜਾ ਵਗ ਜਾ।
ਕੋਈ ਨਾ, ਭੱਗ ਜਾਂਦੀ। ਬਣ ਗਈ ਚਾਚੀ ਦੇਗ?
ਬਣ ਗਈ।
ਆਟੇ ਦੀ ਬਣਾਈ ਹੈ ਨਾ?
ਹਾਂ, ਆਟੇ ਦੀ ਬਣਾਈ।
ਲੈ ਮੈਂ ਮਾੜੀ ਜਿਹੀ ਕਰਾਂ। ਹੁਣ ਸੱਦਾਂ ਉਹਨੂੰ, ਬੋਲ ਮਾਰਾਂ। ਗੁਰਪ੍ਰੀਤ।
ਹਾਂ ਭੈਣੇ।
ਆ ਜਾ, ਬਹਿ ਜਾ। ਬਹਿ ਜਾ।
ਬਾਗੀ ਰੋਟੀ ਸਾਰੇ ਖੇਤ?
ਹਾਂ ਹਾਂ, ਰੋਟੀ ਤਾਂ ਵਾਗੀ। ਮੈਂ ਤੈਨੂੰ ਐ ਪੁੱਛਦੀ ਸੀ, ਆਪਣੇ ਨਾ ਮੈਂ ਕਿਹਾ ਜਿਹੜੇ ਕੰਮ ਧੰਦੇ ਵਾਲੀਆਂ ਸੀਗੀਆਂ ਵੀ ਫਿਰ ਉਹਨਾਂ ਨੂੰ ਪੈਸੇ ਦਾ ਕਿਵੇਂ ਕਰੀਏ? ਵੀ 5-500 ਰੁਪਏ ਦੇ ਦਈਏ, ਬਹੁਤ ਹੈ।
ਦੇਖ ਲੈ ਭੈਣੇ, ਤੂੰ 5-500 ਬਥੇਰਾ, ਕੱਪੜੇ ਤਾਂ ਲਈ ਤੂੰ?
ਨਾ, ਕੱਪੜੇ ਨਹੀਂ ਮੈਂ ਲਈ, ਪਹਿਲੀ ਸੱਤ ਤੇ ਦੇ ਤੇ ਸੀਗੇ।
ਬਥੇਰਾ ਫਿਰ ਲੈ, 5-500 ਕੀ ਥੋੜਾ ਗਾ।
ਹਾਂ, ਕੱਪੜੇ ਪਹਿਲੀ ਸੱਤ ਤੇ ਦੇ ਤੇ।
ਅੱਛਾ, ਬਸ ਫਿਰ ਇੱਕ ਵਾਰੀ ਹੱਕ ਹੁੰਦਾ ਕੱਪੜਿਆਂ ਦਾ।
ਹਾਂ ਹਾਂ, ਭਰਾ ਹੀ ਪੁੱਛਦੀ ਸੀ, ਮੈਂ ਕਿਹਾ ਮੈਂ ਰਾਏ ਕਰਦੀ ਹਾਂ, ਪੁੱਛਦੀ ਹਾਂ।
ਅੱਛਾ, ਦੇਖ ਲਾ ਊਂ ਤੇਰੀ ਮਰਜ਼ੀ ਆ, ਜਾਂ 500 ਲੈਣਾ 5-500 ਦੇ ਦੇ, ਬਥੇਰੇ ਨੇ ਵਧੀਆ।
ਹਾਂ, 500-500 ਰੁਪਏ ਦੇ ਦਿੰਦੇ ਹਨਾ। ਨਾਲੇ ਕੁੜੀ ਲਈ ਝੂਲਾ ਆਪਣੇ ਰਮਨੀਤ?
ਨਾ, ਝੂਲਾ ਤਾਂ ਲਿਆਈ ਨੀ ਭੈਣੇ, ਫਿਰ ਤੇ ਆਖਿਆ ਤਾਂ ਹੈ ਨੀਗਾ।
ਨਾ, ਫਿਰ ਤੈਨੂੰ ਪਤਾ ਸੀ ਇੱਕ ਤਾਂ ਕੁੜੀ ਆ ਆਪਣੀ, ਹੋਰ ਕੌਣ ਬੰਨੂ? ਝੂਲਾ ਮੰਗਾ, ਫਿਰ ਝੂਲਾ ਬੰਨਣਾ ਆਪਾਂ।
ਚੱਲ ਫਿਰ ਕੋਈ ਨਾ, ਲੈ ਆਉਂਦੇ ਆ ਭੈਣੇ ਫਿਰ ਜਾ ਕੇ ਜੇ ਤਾਂ ਝੂਲਾ।
ਹੋਰ ਐਂ ਕਰ ਲਾ ਫਿਰ।
ਫਿਰ ਮੈਨੂੰ ਪਤਾ ਨਹੀਂ ਸੀ, ਨਹੀਂ ਤੇ ਫਿਰ ਪਹਿਲਾਂ ਲੈ ਆਉਂਦੇ ਚੱਲ।
ਚਲ ਕੋਈ ਨਾ, ਹੁਣ ਮੰਗਾ ਲਾ, ਹਾਲੇ ਵੀ ਬਹੁਤ ਟਾਈਮ ਪਿਆ ਹੈਗਾ। ਪਤਾ ਸੀਗਾ ਵੀ ਇੱਕ ਤਾਂ ਕੁੜੀ, ਹੋਰ ਕੌਣ ਬੰਨੂਗਾ।
ਚੱਲ ਕੋਈ ਨਾ, ਮੈਂ ਮੰਗਾ ਲੈਣੀ ਆ ਫਿਰ।
ਠੀਕ ਆ, ਬਸ ਪਰ ਐਂ ਕਰ ਲੈਂਦੇ ਉਹਨਾਂ ਨੂੰ 500 ਰੁਪਏ ਦੇ ਦਿੰਦੇ ਆ।
ਆਹੋ, ਐਂ ਕਰ ਲੈ, ਬਥੇਰਾ ਗਾ।
ਹਾਂ, ਠੀਕ।
ਮੈਂ ਰਮਨੀਤ ਨੂੰ ਲੈ ਜਾਂਦੀ ਆ ਨਾਲ।
ਹਾਂ, ਲੈ ਆ, ਉਹਨੂੰ ਬੋਲ ਮਾਰ ਲਾ। ਲੈ ਹਾਲੇ ਗੁਰਪ੍ਰੀਤ ਆਈ ਨਹੀਂ ਮੈਨੂੰ ਲੱਗਦਾ।
ਸੋਨੀ, ਆ ਲਿਆਂਦਾ ਭੈਣੇ ਝੂਲਾ।
ਹਾਂ ਬਈ। ਅੱਛਾ, ਦੇਖਾਂ।
ਇਹਦੇ ਤਾਂ ਇਹੀ ਪਸੰਦ ਆਇਆ।
ਹਾਂ, ਸੋਹਣਾ ਗਾ। ਆ ਦੇਖ ਲੈ, ਹਾਂ, ਡਬਲ ਸੱਤ ਵਾਲਾ ਹਨਾ, ਸੋਹਣਾ ਝੂਲਾ ਤਾਂ। ਚੱਲ ਬੰਨ ਦੋ ਹੁਣ ਜਵਾਕੜੀ। ਚੱਲ। ਮੈਂ ਕਿਹਾ ਆਪਾਂ ਚੱਲਦੇ ਬੰਦੇ ਝੱਟ ਤੱਕ, ਫਿਰ ਮੈਂ ਹਰਮਨੀਤ ਬੰਨਿਆ ਆਊਗੀ।
ਨਾ ਕੋਈ ਨਾ, ਵਗ ਚੱਲਾਂਗੇ।
ਹਾਂ।
ਕੋਈ ਨਾ, ਅਸੀਂ ਅਜੇ ਬੈਠੇ ਆ, ਤੂੰ ਕਰ ਲੈ ਕੋਈ ਕੰਮ ਧੰਦਾ ਕਰਨਾ।
ਕੋਈ ਨਾ ਨਾ, ਬਸ ਫਿਰ ਆਪਾਂ ਚੱਲਦੇ ਆਂ। ਲੈ ਭੈਣ ਗੁਰਪ੍ਰੀਤ, ਦੇਖ ਲਓ ਕੋਠੀ ਵਧੀਆ ਬਣ ਗਈ। ਆ ਜਾਓ।
ਹਾਂ, ਚੱਲ ਨਾਲ ਭੈਣੇ ਵਧਾਈਆਂ ਤੈਨੂੰ ਸੋਨੀ।
ਡਿਜ਼ਾਈਨ ਤਾਂ ਸੋਹਣਾ।
ਹਾਂ ਮਹਾਰਾਜ ਤੁਹਾਨੂੰ ਵੀ ਵਧਾ ਦੇ।
ਹਾਂ, ਵਧੀਆ ਬਣ ਗਈ ਕੋਠੀ ਤਾਂ।
ਦੇਖ ਲਓ, ਆ ਜਾਓ ਅੰਦਰ ਲੰਘ।
ਖੁੱਲੀ ਆ ਕੋਠੀ ਤਾਂ ਨਾ। ਉਹ ਵੀ ਸਾਰਾ ਦੇਖੀ ਤਾਂ।
ਆ ਕੀ ਚੀਜ਼ ਇੱਧਰ ਤੋਂ ਆ ਕੀ ਬਣਾਇਆ?
ਇਹ ਕਮਰੇ ਨੇ ਬਣੇ, ਇਹ ਤਾਂ ਉਹ ਡਰਾਇੰਗ ਰੂਮ ਆ।
ਅੱਛਾ।
ਆਹ ਸਟੋਰ ਆ ਭੈਣੇ। ਅੱਛਾ। ਆਹ ਬੈਡਰੂਮ ਆ, ਇੱਧਰ ਆਹ ਬੈਡਰੂਮ ਆ।
ਠੀਕ।
ਉਹ ਰਸੋਈ ਆ ਗਈ।
ਤੈਨੂੰ ਲੋਟ ਜੇ ਕਰ ਲੈ, ਲਿਫਾਫੇ ਚੋਂ ਕੱਢ ਹੀ ਲੈ ਹੁਣ। ਇੱਥੇ ਫੜ ਲੈ, ਲੈ ਟੰਗ ਦੀ ਚੰਗਾ ਸਾਡੀ। ਚੱਲ।